ਅੱਜ ਡਿਸੇਬਲਡ ਪਰਸਨਸ ਵੈਲਫੇਅਰ ਸੁਸਾਇਟੀ ਵੱਲੋਂ ਮੈਚ ਦਾ ਜਿਹੜਾ ਇਹ ਅਰੇਂਜਮੈਂਟ ਕੀਤਾ ਗਿਆ ਸੀਗਾ, ਇਹਦੇ ਵਿੱਚ ਹਰਿਆਣਾ, ਹਿਮਾਚਲ, ਉੱਤਰਾਖੰਡ ਤੇ ਪੰਜਾਬ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਉਹਨਾਂ ਨੇ ਜਿਹੜਾ ਭਾਗ ਲਿਆ। ਤੇ ਅੱਜ ਇਹਦੇ ਵਿੱਚ ਹਰਿਆਣਾ ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ।
ਕੀਤਾ ਜਾਏਗਾ ਪਹਿਲਾਂ।
ਤੇ ਬਹੁਤ ਹੀ ਸ਼ਲਾਘਾਯੋਗ ਇਹ ਪ੍ਰਯਤਨ ਸੀਗਾ। ਔਰ ਇਹਨਾਂ ਮੈਂ ਜਿਹੜੀ ਵੈਲਫੇਅਰ ਸੁਸਾਇਟੀ hoshiarpur ਹੈਗੀ ਹੈ, ਇਹਦਾ ਮੈਂ ਤਹਿ ਦਿਲੋਂ ਤੋਂ ਧੰਨਵਾਦੀ ਹਾਂ, ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ। ਔਰ ਇਹਦੇ ਨਾਲ ਜਿਹੜੀ ਸਕਿੱਲ ਡਿਵੈਲਪਮੈਂਟ ਬਲਾਈਂਡ ਜਿਹੜੇ ਬੱਚੇ ਸੀਗੇ ਉਹਨਾਂ ਦੀ ਹੋਈ ਹੈ ਤੇ ਬੜੀ ਹੀ ਸ਼ਲਾਘਾਯੋਗ ਹੈ ਜੀ। ਧੰਨਵਾਦ।
ਸਭ ਤੋਂ ਪਹਿਲੇ ਜੀ ਇਸ ਚੈਨਲ ਦਾ ਧੰਨਵਾਦ ਕਰਦੇ ਹਾਂ, ਤੁਸੀਂ ਇਸ ਟੂਰਨਾਮੈਂਟ ਨੂੰ ਕਵਰ ਕਰ ਰਹੇ ਹੋ। hoshiarpur 'ਚ ਡਿਸੇਬਲ ਪਰਸਨਲ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਧੰਨਵਾਦ ਇਸ ਟੂਰਨਾਮੈਂਟ ਨੂੰ ਕਰਾਉਣ ਲਈ। ਅਲੱਗ-ਅਲੱਗ ਰਾਜਾਂ ਤੋਂ, 4 ਰਾਜਾਂ ਤੋਂ ਟੀਮਾਂ ਆਈਆਂ ਨੇ, ਉਹਨਾਂ ਨੂੰ ਇਸ ਟੂਰਨਾਮੈਂਟ ਖੇਡਣ ਲਈ ਐਡਾ ਵੱਡਾ ਆਯੋਜਨ ਕੀਤਾ ਗਿਆ। ਇਸ ਵੈਲਫੇਅਰ ਸੁਸਾਇਟੀ ਦਾ ਧੰਨਵਾਦ। ਬਾਕੀ ਜਿੰਨੇ ਪਲਵੰਤੇ ਸੱਜਣਾਂ ਨੇ ਇਸ ਟੂਰਨਾਮੈਂਟ ਲਈ ਕਰਾਉਣ ਲਈ ਹੈਲਪ ਦਿੱਤੀ ਇਸ ਸੁਸਾਇਟੀ ਨੂੰ, ਬਾਕੀ ਜਿੰਨੇ ਵੀ ਸੱਜਣ ਇੱਥੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ। ਦੂਸਰੀ ਜਿਹੜੇ ਮੈਚ ਅੱਜ ਹੋਏ, ਬਹੁਤ ਅੱਛਾ ਮੈਚ ਹੋਇਆ, ਲਾਸਟ ਤੱਕ ਜ਼ਰੂਰ ਗਿਆ। ਕੁਝ ਕੁਝ ਸਾਡੀਆਂ ਕਮੀਆਂ ਹੋਣ ਕਰਕੇ ਜਿਹੜਾ ਅਸੀਂ ਮੈਚ ਅਸੀਂ ਬਣਿਆ ਬਣਿਆ ਜਿੱਤਿਆ ਜਿਤਾਇਆ, ਉਹਦੇ ਕਰਕੇ ਜਿਸ ਕਰਕੇ ਲਾਸਟ ਤੱਕ ਮੈਚ ਜ਼ਰੂਰ ਗਿਆ, ਪਰ ਕਿਤੇ ਨਾ ਕਿਤੇ ਅਸੀਂ
ਲਾਸਟ ਦੋ ਓਵਰਾਂ ਵਿੱਚ।
ਸਰ, ਮੇਰਾ ਨਾਮ ਅਮਿਤ ਗਿੱਲ ਹੈ, ਮੈਂ ਹਰਿਆਣਾ ਤੋਂ ਹੈਗਾ, ਕਰਨਾਲ ਤੋਂ।
ਅੱਜ ਮੈਚ ਵਿੱਚ ਜਿੱਤ ਹਾਸਲ ਕੀਤੀ ਆ ਤੇ ਕੀ ਅੱਜ ਮਹਿਸੂਸ ਕੀ ਕਰ ਰਹੇ ਹੋ?
ਸਰ, ਐਸਾ ਹੈ ਕਿ ਮੈਂ ਅੱਜ ਸਾਡਾ ਪੰਜਾਬ ਟੀਮ ਨਾਲ ਫਾਈਨਲ ਮੈਚ ਸੀ ਤੇ ਦੇਖੋ ਦੋਵੇਂ ਟੀਮਾਂ ਹਾਂ ਮਤਲਬ ਸਟਰੋਂਗ ਸੀ, ਅੱਛੀ ਸੀ, ਹਰਿਆਣਾ ਵੀ ਔਰ ਪੰਜਾਬ ਵੀ। ਔਰ 20 ਓਵਰ ਦਾ ਮੈਚ ਸੀ ਸਾਡਾ ਫਾਈਨਲ। ਇਹਦੇ 'ਚ ਪੰਜਾਬ ਨੇ 20 ਓਵਰ 'ਚ 195 ਰਨ ਦਾ ਟਾਰਗੇਟ ਸਾਨੂੰ ਦਿੱਤਾ ਸੀ ਹਰਿਆਣਾ ਵਾਲਿਆਂ ਨੂੰ। ਅਸੀਂ ਉਹ ਟਾਰਗੇਟ ਮਤਲਬ ਚੇਂਜ ਕਰ ਲਿਆ 20 ਆਵਰਸ ਔਨ 3 ਬਾਲ ਲੈਫਟ। ਤੇ ਦੂਸਰਾ ਇਹ ਕਿ ਮੇਰੇ ਜਿਹੜੇ ਪਲੇਅਰ ਸੀ, ਮੇਰੇ ਫੀਲਡ ਵੀ ਮਤਲਬ ਸਾਡੀ ਅੱਜ ਬਹੁਤ ਅੱਛੀ ਰਹੀ ਹੈ ਔਰ ਕੱਲ੍ਹ ਦੇ ਮੈਚ 'ਚ ਵੀ ਬਹੁਤ ਅੱਛੀ ਸੀ ਉੱਤਰਾਖੰਡ ਨਾਲ। ਪਰਸੋਂ ਦਾ ਹਿਮਾਚਲ ਨਾਲ ਮੈਚ ਸੀ, ਉਹ ਵੀ ਅਸੀਂ ਜਿੱਤੇ ਹਾਂ। ਲਗਾਤਾਰ ਦੋ ਮੈਚ ਜਿੱਤ ਕੇ ਤੀਸਰੇ 'ਚ ਫਾਈਨਲ 'ਚ ਆਏ ਹਾਂ ਸਰ ਆਪਾਂ।
ਤੇ ਟੌਸ ਕੌਣ ਜਿੱਤਿਆ ਸੀ ਅੱਜ?
ਟੋਸ ਸਰ ਮੈਂ ਜਿੱਤਿਆ ਸੀ ਅੱਜ ਔਰ ਮੈਂ ਫੀਲਡ ਚੋਇਸ ਕੀਤੀ ਸਰ।
ਫੀਲਡ ਚੋਇਸ ਕੀਤੀ?
ਜੀ ਸਰ।
ਤੇ ਕੀ ਆਸ ਰੱਖ ਕੇ ਚੋਇਸ ਕੀਤੀ, ਬੈਟਿੰਗ ਕਿਉਂ ਨਹੀਂ ਚੋਇਸ ਕੀਤੀ ਉਸ?
ਸਰ, ਇੱਦਾਂ ਕਿ ਮੈਂ ਇਸ ਚੱਕਰ 'ਤੇ ਫੀਲਡ ਲਿੱਤੀ ਸੀ ਕਿਉਂਕਿ ਥੋੜ੍ਹਾ ਇੱਕ ਤਾਂ ਓਸ ਦਾ ਪ੍ਰਭਾਵ, ਮਤਲਬ ਹਲਕੀ ਹਲਕੀ ਓਸ ਸੀ ਉਹਦੇ 'ਚ। ਇਹ ਸੀ ਕਿ ਬੋਲ ਮਤਲਬ ਅਗਰ ਬੈਟਰ ਖੇਡਦਾ ਹੈ, ਠੀਕ ਹੈ, ਤੇ ਅਗਰ ਉਹ ਬੋਲ ਸ਼ੋਟ ਮਾਰਦਾ ਵੀ ਹੈ ਤੇ ਮਤਲਬ ਬੋਲ ਖੁਦ ਹੀ ਸਲੋ ਹੋ ਜਾਂਦੀ ਹੈ, ਮਤਲਬ ਸ਼ੋਟ ਲੱਗਦੇ ਗਿੱਲੀ ਸੁੱਕੇ 'ਚ ਤੇ ਬੋਲ ਖਿੱਚਦੀ ਹੈ, ਭੱਜਦੀ ਹੈ।
ਮਤਲਬ ਪਲੈਨਿੰਗ ਪਹਿਲਾਂ ਹੀ ਸੀ ਸਾਰੀ?
ਹਾਂ ਜੀ ਸਰ, ਪਲੈਨਿੰਗ ਸਾਡੀ ਕੱਲ੍ਹ ਦੀ ਮੀਟਿੰਗ ਸੀ। ਕੱਲ੍ਹ ਅਸੀਂ 1 ਘੰਟਾ ਲਗਾਤਾਰ ਮੀਟਿੰਗ ਰੱਖੀ ਹੈ ਆਪਣੇ ਪਲੇਅਰਸ ਨਾਲ ਹਰਿਆਣਾ ਦੇ, ਤੇ ਉਹਨਾਂ ਨਾਲ ਮੀਟਿੰਗ ਕਰਕੇ ਆਪਾਂ ਇਹ ਡਿਸਾਈਡ ਕੀਤਾ ਸੀ ਕਿ ਅਗਰ ਸਾਡੀ ਬੈਟਿੰਗ ਵੀ ਆ ਜਾਂਦੀ ਹੈ ਬਾਈ ਚਾਂਸ, ਅਗਰ ਉਹ ਟੋਸ ਜਿੱਤਦੇ ਆ ਤੇ ਅਗਰ ਉਹ ਸਾਨੂੰ ਮਤਲਬ ਬੈਟਿੰਗ ਦਾ ਆਫਰ ਵੀ ਦਿੰਦੇ ਆ ਵੀ ਤੁਸੀਂ ਬੈਟਿੰਗ ਕਰੋ, ਤੇ ਅਸੀਂ ਇਹੀ ਪਲਾਨ ਬਣਾ ਕੇ ਜਿਹੜਾ ਹੁਣ ਸਾਡਾ ਪਲਾਨ ਚੱਲ ਰਿਹਾ ਸੀ ਬੈਟਿੰਗ ਦਾ, ਬੈਟਿੰਗ ਪਲੇ 'ਚ, ਇਹੀ ਅਸੀਂ ਪਲਾਨ ਉਦੋਂ ਰੱਖਣਾ ਸੀ ਸਰ।
ਤੇ ਆਖਰੀ
ਸੰਦੀਪ ਜੀ ਤੇ ਇਹਨਾਂ ਦੀ ਟੀਮ ਲਈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਐਡਾ ਵੱਡਾ ਟੂਰਨਾਮੈਂਟ ਕਰਾਇਆ। ਇੰਟਰ ਡਿਸਟ੍ਰਿਕਟ ਕਰਾਉਣਾ ਹੀ ਬੜਾ ਔਖਾ, ਇਹਨਾਂ ਨੇ ਤਾਂ ਇੰਟਰ ਸਟੇਟ ਕਰਾਇਆ ਔਰ ਬੱਚਿਆਂ ਨੇ ਪੂਰੇ ਹਿੰਮਤ ਨਾਲ, ਜੋਸ਼ ਨਾਲ ਖੇਡੇ ਆ ਬੱਚੇ, ਤਾਂ ਬੜਾ ਵਧੀਆ ਟੂਰਨਾਮੈਂਟ ਹੋਇਆ। ਤਾਂ ਅਸੀਂ ਸਾਰਿਆਂ ਨੇ ਤਿੰਨੋਂ ਦਿਨ ਪੂਰਾ ਇਹਦਾ ਆਨੰਦ ਮਾਣਿਆ ਆ। ਤਾਂ ਇਹਨਾਂ ਨੂੰ ਅਸੀਂ ਇਹੀ ਕਰ ਦੇ ਰਹੇ ਹਾਂ, ਦੁਆਵਾਂ ਕਰਦੇ ਹਾਂ ਕਿ ਇਹਨਾਂ ਦਾ ਇਦਾਂ ਹੀ ਵਧੀਆ ਚੱਲੇ, ਤਾਂ ਅਗਲੇ ਸਾਲ ਹੋਰ ਵੀ ਹੁੰਮ ਹੁਮਾ ਕੇ ਟੀਮਾਂ ਪਾਰਟਿਸਿਪੇਟ ਕਰਨ, ਤਾਂ ਉਨੇ ਹੀ ਹੁੰਮ ਹੁਮਾ ਕੇ ਲੋਕੀ ਇਹ ਦਰਸ਼ਕ ਇਹਨੂੰ ਦੇਖਣ ਆਉਣ।
ਜੀ ਸਰ।
ਹਾਂਜੀ ਸਰ।
ਅੱਜ ਦਾ ਮੈਚ ਬਾਰੇ।
ਸਰ, ਸਭ ਤੋਂ ਪਹਿਲਾਂ ਤਾਂ ਮੈਂ hoshiarpur ਫਸਟ ਲੈਬ ਨੂੰ ਆਪਣੇ ਵੱਲੋਂ ਔਰ ਆਪਣੀ ਪੂਰੀ ਟੀਮ ਵੱਲੋਂ ਧੰਨਵਾਦ ਕਹੂੰਗਾ ਕਿ ਇਹ ਸਾਡੇ ਨਾਲ, ਮੀਡੀਆ ਸਾਡੇ ਨਾਲ ਹਮੇਸ਼ਾ ਖੜਿਆ ਰਿਹਾ ਹੈ। ਜਿੱਥੇ ਮਰਜ਼ੀ ਇਹਨਾਂ ਨੂੰ ਬੁਲਾਓ, ਹਮੇਸ਼ਾ ਸਾਡੇ ਨਾਲ ਰਹਿੰਦੇ ਹਨ। ਜੇ ਆਪਾਂ ਅੱਜ ਦੇ ਮੈਚ ਦੀ ਗੱਲ ਕਰੀਏ, ਸਾਡਾ ਸੰਸਥਾਵਾਂ ਨੇ ਪੂਰਾ ਸਪੋਰਟ ਕੀਤਾ, ਜਿੱਦਾਂ ਕਿ ਸਾਡੇ ਸੀਨੀਅਰ ਜਨਰਲ ਪ੍ਰੈਜ਼ੀਡੈਂਟ ਇੱਥੇ ਦੇ ਸਾਡੀ ਡਿਸੇਬਲਡ ਵੈਲਫੇਅਰ ਸੁਸਾਇਟੀ ਦੇ ਸੰਦੀਪ ਸ਼ਰਮਾ ਜੀ ਨੇ ਦੱਸਿਆ ਆ।
ਇਹ ਡਿਸੇਬਲਡ ਪਰਸਨ ਵੈਲਫੇਅਰ ਸੁਸਾਇਟੀ ਵੱਲੋਂ ਚੌਥਾ ਨੇਤਰਹੀਣ T20 cricket tournament ਜਿਹੜਾ ਆ ਰੇਲਵੇ ਮੰਡੀ ਦੀ ਗਰਾਊਂਡ 'ਚ ਕਰਾਇਆ ਗਿਆ ਤੇ 3 ਦਿਨਾਂ ਤੋਂ ਚੱਲਣ ਵਾਲੇ ਇਸ ਟੂਰਨਾਮੈਂਟ 'ਚ ਅੱਜ ਫਾਈਨਲ ਸਾਡਾ ਮੈਚ ਸੀਗਾ ਤੇ ਪੰਜਾਬ ਦੀ ਤੇ ਹਰਿਆਣਾ ਦੀਆਂ ਟੀਮਾਂ ਵਿਚਕਾਰ ਫਾਈਨਲ ਮੈਚ ਖੇਡਿਆ ਗਿਆ ਤੇ ਪੰਜਾਬ ਨੇ ਪਹਿਲਾਂ ਬੈਟਿੰਗ ਕੀਤੀ, ਬੜਾ ਵਧੀਆ ਟਾਰਗੇਟ ਦਿੱਤਾ, 195 ਦੌੜਾਂ ਦਾ ਟਾਰਗੇਟ ਦਿੱਤਾ ਤੇ 196 ਦੌੜਾਂ ਚਾਹੀਦੀਆਂ ਸੀ। ਬੜਾ ਰੋਮਾਂਚਕ ਮੁਕਾਬਲਾ ਦੇਖਣ ਨੂੰ ਮਿਲਿਆ ਤੇ ਅਖੀਰ ਦੇ ਵਿੱਚ ਦੋ ਬੋਲਾਂ ਰਹਿੰਦੇ ਹੋਏ ਹਰਿਆਣਾ ਨੇ ਇਹ ਮੈਚ ਜਿਹੜਾ ਹੈ 7 ਵਿਕਟ ਦੇ ਨਾਲ ਇਹ ਜਿੱਤ ਪ੍ਰਾਪਤ ਕੀਤੀ ਆ। ਬੜਾ ਟਫ ਮੁਕਾਬਲਾ ਰਿਹਾ ਤੇ ਮੈਂ ਇਹਦੇ ਵਿੱਚ ਜਿੱਤ ਨਹੀਂ ਕਹੂੰਗਾ, ਇੱਥੇ ਤਾਂ ਕ੍ਰਿਕਟ ਦੀ ਜਿੱਤ ਹੋਈ ਆ ਕਿ ਕ੍ਰਿਕਟ ਇੰਨੀ ਅੱਛੀ ਖੇਡੀ ਗਈ ਦੋਨੋਂ ਪਾਸੇ ਤੇ ਕ੍ਰਿਕਟ ਦੀ ਜਿੱਤ ਅੱਜ ਮੰਨੀ ਜਾਵੇਗੀ। ਤੇ ਹਰਿਆਣਾ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ ਆ ਜੀ ਤੇ ਅੱਗੇ ਫਿਊਚਰ ਦੇ ਵਿੱਚ ਵੀ ਇਸੇ ਤਰ੍ਹਾਂ ਅੱਗੇ ਵਧਦੇ ਰਹਿਣ।
ਤੇ ਸਹਿਯੋਗੀ ਸੰਸਥਾਵਾਂ ਬਾਰੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਇਸ ਟੂਰਨਾਮੈਂਟ ਲਈ?
ਸਭ ਤੋਂ ਪਹਿਲਾਂ ਜੀ ਸੋਨਾਲੀਕਾ ਇੰਟਰਨੈਸ਼ਨਲ ਟਰੈਕਟਰ, ਉਸ ਤੋਂ ਬਾਅਦ Triple M Public School Hoshiarpur, Coca Cola Hoshiarpur, Hoshiarpur Automobile, Dawat Restaurant, Surjit Gas, ਜਿਨ੍ਹਾਂ ਨੇ ਸਾਨੂੰ ਪ੍ਰੋਪਰ ਸਹਿਯੋਗ ਦਿੱਤਾ, ਹਰ ਸਾਲ ਦਿੰਦੇ ਆ ਤੇ ਅਸੀਂ ਇਹਨਾਂ ਦੇ ਕਰਕੇ ਹੀ ਟੂਰਨਾਮੈਂਟ ਅਸੀਂ ਕਰਾਉਣ ਦੇ ਵਿੱਚ ਕਾਮਯਾਬ ਹੁੰਦੇ ਆ। ਤੇ ਆਉਂਦੇ ਸਮੇਂ ਦੇ ਵਿੱਚ ਵੀ ਜਿੱਦਾਂ ਜਿੱਦਾਂ ਸਾਲ ਵਧਣਗੇ, ਉਸ ਉਸ ਤਰ੍ਹਾਂ ਸਾਡੀਆਂ ਟੀਮਾਂ ਵੀ ਵਧਣਗੀਆਂ। ਇਸ ਸਾਲ ਚਾਰ ਆਈਆਂ, ਅਗਲੇ ਸਾਲ ਪੰਜ ਆਉਣਗੀਆਂ, ਪੰਜਵਾਂ ਟੂਰਨਾਮੈਂਟ ਹੋਏਗਾ।
ਤੇ ਫਿਰ ਇਨਾਮੀ ਰਾਸ਼ੀ ਕੀ ਹੈ ਜੀ?
ਇਨਾਮੀ ਰਾਸ਼ੀ ਅਸੀਂ ਜਿਹੜੀ ਦੇ ਰਹੇ ਹਾਂ, 5100 ਰੁਪਈਆ ਪਹਿਲਾ ਇਨਾਮ ਦੇ ਰਹੇ ਹਾਂ, ਨਾਲ ਉਹਨਾਂ ਨੂੰ ਟਰੋਫੀ ਦੇ ਰਹੇ ਹਾਂ। ਸੈਕਿੰਡ ਵਾਲੇ ਨੂੰ 3100 ਦੇ ਰਹੇ ਹਾਂ ਤੇ 2100 ਰੁਪਈਆ ਤੀਜੇ ਤੇ ਚੌਥੇ ਨੰਬਰ ਤੇ ਟੀਮ ਆਉਣ ਵਾਲੇ ਨੂੰ। ਇਹਨਾਂ ਦਾ ਆਉਣ ਜਾਣ ਦਾ ਸਾਰਾ ਖਰਚ ਦੇ ਰਹੇ ਹਾਂ, ਇਹਨਾਂ ਦੇ ਰਹਿਣ ਦਾ ਸਾਰਾ ਖਰਚ ਅਸੀਂ ਕਰ ਚੁੱਕੇ ਹਾਂ ਤੇ ਜੋ ਵੀ ਇਹਨਾਂ ਦੀ ਹੋਰ ਕੋਈ ਰਿਕੁਆਇਰਮੈਂਟ ਹੋਈ, ਉਹ ਵੀ ਪੂਰੀ ਕਰਾਂਗੇ।